ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਕੌਰ ਹੈ ਜੀ, ਪਤਨੀ ਸੁਖਦੀਪ ਸਿੰਘ ਦੀ, ਪਿੰਡ ਮਾਨਸਾ ਕਲਾਂ।
ਕੀ ਗੱਲ ਹੋਈ ਹੈ ਜੀ, ਤੁਸੀਂ ਅੱਜ ਇੱਥੇ ਆਏ ਹੋ?
ਗੱਲ ਜੀ ਸਾਡੀ ਸੀ ਵੀ ਜਿਹੜਾ ਬਦਮਾਸ਼ ਜਿਨ੍ਹਾਂ ਨੇ ਸਾਡੀ ਕੁੱਟਮਾਰ ਕੀਤੀ ਆ ਜੀ, ਹਰਪ੍ਰੀਤ ਸਿੰਘ ਘੈਂਟ, ਵੀ ਇਹਨਾਂ ਦੇ ਪਿਤਾ ਵੀ ਮੇਰੇ ਬੰਦੇ ਨੂੰ ਕਈ ਦਿਨਾਂ ਤੋਂ ਵੀ ਅਸ਼ਲੀਲ ਸ਼ਬਦ ਕਹਿ ਰਹੇ ਸੀ, ਗੰਦੇ ਮੰਦੇ ਕਮੈਂਟ ਕਰ ਰਹੇ ਸੀਗੇ ਜੀ। ਵੀ ਮੈਂ ਇਹਨਾਂ ਦੀ ਨਾਰਮਲ ਤੌਰ 'ਤੇ ਪੁੱਛਗਿੱਛ ਕਰਨ ਗਈ ਤੇ ਇਹਨਾਂ ਦੇ ਘਰ ਦੇ ਪਰਿਵਾਰਕ ਮੈਂਬਰ, ਕੁੜੀ, ਇਹਨਾਂ ਦੀ ਮਾਂ ਤੇ ਵੀ ਮੇਰੇ ਮਗਰ ਪੈ ਗਈਆਂ, ਵੀ ਗਾਲੀ ਗਲੋਚ ਕਰਨ ਲੱਗ ਗਈਆਂ। ਕੁੜੀ ਨੇ ਫੜ ਕੇ ਵੀ ਮੈਨੂੰ ਥੱਪੜ ਮਾਰੇ ਤੇ ਫਿਰ ਇਸ ਤੋਂ ਬਾਅਦ ਵੀ ਇਹਦੇ ਪਿਓ ਨੇ ਮੈਨੂੰ ਥੱਲੇ ਵੀ ਸੁੱਟ ਲਿਆ, ਬਾਲ ਵੀ ਫੜੇ ਹੈਗੇ ਤੇ ਹਰਪ੍ਰੀਤ ਸਿੰਘ ਘੈਂਟ ਨੇ ਮੇਰੇ ਸੋਟੀਆਂ ਮਾਰੀਆਂ ਗਈਆਂ ਜੀ। ਮੈਂ ਪ੍ਰੈਗਨੈਂਟ ਸੀਗੀ, ਚਾਰ ਮਹੀਨਿਆਂ ਦੀ ਪ੍ਰੈਗਨੈਂਟ ਸੀਗੀ, ਬੱਚਾ ਹੋਣ ਵਾਲਾ ਸੀ ਜੀ। ਮੇਰੇ ਜਦੋਂ ਪੇਟ 'ਤੇ ਸੋਟੀ ਮਾਰਨ ਲੱਗਿਆ, ਮੈਂ ਅੱਗੇ ਬਾਂਹ ਕਰ ਦਿੱਤੀ ਤੇ ਮੇਰੀ ਬਾਂਹ 'ਤੇ ਸੱਟ ਵੱਜੀ ਜੀ, ਸਾਈਡ 'ਤੇ ਸੱਟ ਵੱਜੀ ਹੈਗੀ ਪਾਸੇ 'ਤੇ। ਇਹ ਮੇਰੀਆਂ ਸੱਟਾਂ ਦੇ ਪ੍ਰੂਫ ਹਨ ਵੀ ਮੇਰੀ ਬਾਂਹ ਫ੍ਰੈਕਚਰ ਹੋਈ ਸੀਗੀ ਦੋ ਥਾਂ ਤੋਂ ਜੀ। ਇਹ ਮੇਰੇ ਸਾਈਡ ਵਾਲੀਆਂ ਸੱਟਾਂ ਹਨ ਜੀ। ਤੇ ਫਿਰ ਜੀ ਜਦੋਂ ਮੇਰੇ ਸਹੁਰਾ ਸਾਹਿਬ ਮੈਨੂੰ ਛਡਾਉਣ ਆਏ ਵੀ ਉਹ ਕਹਿੰਦੇ ਵੀ ਤੁਸੀਂ ਫਿਰ ਵੀ ਕੁੱਟਦੇ ਕਿਉਂ?
ਅੱਛਾ, ਫਿਰ ਕੀ ਹੋਇਆ ਜੀ?
ਮੇਰੇ ਸਹੁਰਾ ਸਾਹਿਬ ਦੀ ਧੌਣ 'ਤੇ ਸੋਟੀ ਮਾਰੀ ਆ ਜੀ, ਉਹਨਾਂ ਨੂੰ ਥੱਲੇ ਸੁੱਟ ਦਿੱਤਾ ਸੋਟੀ ਮਾਰ ਕੇ। ਉਹ ਅਟੈਕ ਦੇ ਮਰੀਜ਼ ਹਨ ਵੀ ਪਹਿਲਾਂ ਦੋ ਦੌਰੇ ਪੈ ਚੁੱਕੇ ਹਨ ਜੀ। ਵੀ ਅਸੀਂ ਇਹ ਤੋਂ ਬਾਅਦ ਹਸਪਤਾਲ 'ਚ ਸਾਨੂੰ ਦਾਖਲ ਕਰਵਾਇਆ ਗਿਆ ਮੇਰੇ ਤਾਇਆ ਜੀ ਦੇ ਬੇਟੇ ਜਗਜੀਤ ਸਿੰਘ ਨੇ। ਵੀ ਉਸ ਤੋਂ ਬਾਅਦ ਸਾਡੀ ਪੁਲਿਸ ਨੇ ਕਾਰਵਾਈ ਕਰਨੀ ਤਾਂ ਸ਼ੁਰੂ ਕੀਤੀ, ਪਰ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਵੀ ਉਸ ਤੋਂ ਬਾਅਦ ਵੀ ਅਸੀਂ ਦੋ ਮਹੀਨੇ ਸਾਨੂੰ ਲਮਕਾਈ ਗਏ, ਵੀ ਕੋਈ ਕਾਰਵਾਈ ਸ਼ੁਰੂ ਨਹੀਂ ਹੋਈ, ਵੀ ਕਹਿੰਦੇ ਵੀ ਡਾਕਟਰ ਨਹੀਂ ਆਇਆ ਹਜੇ, ਡਾਕਟਰ ਦੇ ਸਾਈਨ ਰਹਿੰਦੇ ਆਏ ਹੋਇਆ। ਸਾਡਾ ਕੇਸ ਏਐਸਆਈ ਜਗਤਾਰ ਸਿੰਘ ਕੋਲ ਸੀਗਾ ਜੀ। ਤੇ ਉਸ ਤੋਂ ਬਾਅਦ ਦੋ ਮਹੀਨਿਆਂ ਬਾਅਦ ਜਦੋਂ ਵੀ ਸਾਨੂੰ ਕਹਿੰਦੇ ਵੀ ਅਸੀਂ ਐਸਐਸਪੀ ਦੇ ਮੌੜ ਬਠਿੰਡੇ ਗਏ, ਉਸਨੇ ਸਾਨੂੰ ਮਾਰਕ ਡੀਐਸਪੀ ਨੂੰ ਮੌੜ ਮਾਰਕ ਕੀਤਾ ਜੀ। ਅਸੀਂ ਉੱਥੇ ਵੀ ਗਏ, ਸਾਡੀ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈਗੀ। ਸਾਨੂੰ ਸਾਈਨ ਕਰਵਾ ਕੇ ਭੇਜਤਾ, ਕਹਿੰਦੇ ਵੀ ਅਸੀਂ ਵੀ ਤੁਹਾਨੂੰ ਫੋਨ ਕਰਾਂਗੇ ਜਦੋਂ ਉਹ ਆਏ। ਵੀ ਸਾਨੂੰ ਕੋਈ ਨਹੀਂ ਦੱਸਿਆ ਕਿ ਵੀ ਤੁਹਾਡਾ ਪਰਚਾ ਕਿਵੇਂ ਬਣਿਆ ਜਾਂ ਕੀ ਬਣਿਆ ਗਾ ਜੀ। ਹੁਣ ਸਾਨੂੰ ਕੁਛ ਦਿਨ ਪਹਿਲਾਂ ਹੀ ਪਤਾ ਲੱਗਿਆ ਗਾ ਵੀ ਪਰਚੇ ਦਾ ਇੱਕ ਤਾਂ ਹੋਇਆ ਤਾਂ ਹੈਗਾ ਵੀ ਜੀ ਇਕੱਲੇ ਇੱਕ ਬੰਦੇ ਦਾ ਨਾਮ ਆ, ਬਾਕੀ ਸਾਰੇ ਬੰਦਿਆਂ ਦੇ ਨਾਮ ਕੱਢ ਦਿੱਤੇ ਜੀ।
ਕਿਉਂ ਕੱਢਦੇ? ਕੋਈ ਕੋਈ ਸਿਆਸੀ ਦਬਾਅ ਜਾਂ ਕੋਈ ਹੋਰ ਕਾਰਨ?
ਜੀ ਇਹ ਲੀਡਰਾਂ ਦੀ ਸਿਫਾਰਸ਼ ਤੇ ਤੇ ਨਾਲ ਦੇ ਪੈਸੇ ਦੇ ਤੌਰ ਤੇ ਵੀ ਇਹ ਆਪ ਪ੍ਰਸ਼ਾਸਨ ਨੂੰ ਦਬਾ ਲੈਂਦੇ ਆ ਜੀ, ਵੀ ਸਾਡੇ ਤੇ ਨਾਲ ਕੋਈ ਇਨਸਾਫ ਨਹੀਂ ਹੋਇਆ ਗਾ ਜੀ।
ਉਹ ਬੰਦਾ ਕੌਣ ਹੈ, ਕੀ ਕੁਛ ਕਰਦਾ ਹੈ?
ਉਹ ਉਹ ਜੀ ਬੰਦਾ ਗਾ ਬਦਮਾਸ਼ ਆ ਸਿਰੇ ਦਾ, ਉੱਤੇ ਪਹਿਲਾਂ ਵੀ ਕਈ ਪਰਚੇ ਹੋਏ ਹਨ। ਇਹ ਪਿਓ ਪੁੱਤ ਦੀ ਫੋਟੋ ਹੈਗੀ। ਇਹ ਬਦਮਾਸ਼ ਸਿਰੇ ਤੋਂ ਪਹਿਲਾਂ ਤੋਂ ਹੀ ਬਦਮਾਸ਼ ਰਿਹਾ ਗਾ ਇਹ ਜੀ। ਉਹਨਾਂ ਦੇ ਪਹਿਲਾਂ ਜਲੰਧਰ ਵਿਖੇ ਪਰਚਾ ਹੋਇਆ ਗਾ ਜੀ ਲੁੱਟ ਖੋਹ ਦਾ, ਤੇ ਇਹ ਉਸ ਦਾ ਰਾਜੀਨਾਮਾ ਗਾ ਜੀ। ਉਸ ਤੋਂ ਬਾਅਦ ਜੀ ਇੱਕ ਤਲਵੰਡੀ ਪਰਚਾ ਹੋਇਆ ਸੀ, ਤਿੰਨ ਸੌ ਸੱਤ ਦਾ ਹੋਇਆ ਸੀਗਾ ਵੀ ਉਹ ਕੁੱਟਮਾਰ ਦਾ ਸੀ। ਇਹ ਉਹਨਾਂ ਦੀ ਜੀ ਦਾਦੀ ਜੀ ਸੀਗੇ, ਉਹਨਾਂ ਤੋਂ ਧੋਖੇ ਨਾਲ
ਸਿੱਧਾ ਕਰ ਲੈ, ਸਿੱਧਾ ਪੁੱਠਾ ਹੀ।
ਦਾ
ਉਹ ਸਿੱਧਾ ਕਰ।
ਸਿੱਧਾ।
ਦਾਦੀ ਜੀ ਤੋਂ ਧੋਖੇ ਨਾਲ ਜ਼ਮੀਨ ਕਰਵਾ ਲਈ ਜੀ ਆਪਦੀ, ਉਹਦੀ ਵੀ ਕੁੱਟਮਾਰ ਕਰਕੇ ਜੀ ਉਹਨੂੰ ਘਰੋਂ ਕੱਢਤਾ ਸੀਗਾ ਵੀ ਜੀ ਉਹ ਆਪਦੀਆਂ ਭੂਆ ਜੀ ਉਹਨਾਂ ਨੂੰ ਵੀ ਕੁੱਟਮਾਰ ਕੀਤੀ, ਉਹਦੇ ਵੀ ਪਰਚੇ ਪਏ ਹੋਏ ਆ ਜੀ ਉਹਨਾਂ 'ਤੇ।
ਦੇਖ ਲਿਆ ਕਰ।
ਪਿੰਡ 'ਚੋਂ ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਹੋਗੇ ਵੀ ਇਹ ਬੰਦਾ ਸ਼ੁਰੂ ਤੋਂ ਬਦਮਾਸ਼ ਰਿਹਾ ਗਾ ਜੀ, ਪਿੰਡ 'ਚ ਇਹਦੀ ਕਿਸੇ ਨਾਲ ਨਹੀਂ ਬਣਦੀ ਗੀ। ਸਾਨੂੰ ਹੁਣ ਵੀ ਤੰਗ ਕਰਦਾ ਗਾ ਜੀ। ਜਦੋਂ ਮੈਂ ਬੱਚਾ ਲੈ ਕੇ ਆਪਦੇ ਪਿੰਡ ਆਈ ਹੈਗੀ ਤੇ ਫਿਰ ਵੀ ਬਾਹਰ ਮੂਹਰ ਦੀ ਝਾਕ ਝਾਕ ਕੇ ਲੰਘਦੇ ਆ ਜੀ। ਇਹਨਾਂ ਦੇ ਘਰ ਦੇ ਮੈਂਬਰ ਵੀ ਮੈਨੂੰ ਤੰਗ ਕਰਦੇ। ਬਾਹਰ 'ਚ ਜਾਂਦੀ ਹਾਂ ਮੈਂ, ਸੁੰਬਰਦੀ ਹਾਂ, ਗੋਹਾ ਸਿੱਟਦੀ ਹਾਂ, ਬੁੜੀਆਂ ਬਾਹਰ 'ਚ ਮੈਨੂੰ ਖੜ੍ਹ ਖੜ੍ਹ ਕੇ ਤੱਕਦੀਆਂ ਜੀ ਤੇ ਘੂਰਦੀਆਂ।
ਕਹਿੰਦੇ ਆ ਵੀ ਸਾਡਾ ਕੀ ਕਰਤਾ ਗਾ ਜੀ। ਨਾਲੇ ਕਹਿੰਦੇ
ਬੀਬਾ ਜੀ, ਬੀਬਾ ਜੀ, ਬੀਬਾ ਜੀ ਦੱਸੋ, ਪਹਿਲਾਂ ਤਾਂ ਇਹ ਦੱਸੋ ਤੁਸੀਂ ਕਿਹੜੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ, ਕਿਹੜੀ ਤੁਹਾਡੀ ਜਾਤੀ ਕੀ ਹੈ?
ਕੀ ਜਾਤੀ ਕੀ ਹੈ ਆਪਣੀ?
ਬੰਦੇ ਨੇ ਉਹ ਕੌਣ ਨੇ?
ਉਹ ਵੀ ਉਹ ਵੀ ਜੱਟ ਸਿੱਖ ਆ ਜੀ।
ਉਹ ਵੀ ਜੱਟ ਸਿੱਖ ਸੇਮ ਹੀ।
ਹਾਂ ਹਾਂਜੀ।
ਇਹ ਘਟਨਾ ਕਿੰਨੀ ਦੇਰ ਪੁਰਾਣੀ ਹੈ ਜਿਹੜਾ ਤੁਹਾਡੇ ਨਾਲ ਵਾਪਰਿਆ?
ਇਹ ਜੀ ਬਾਰਾਂ ਬਾਰਾਂ ਦੀ ਚੌਵੀ ਨੂੰ ਹੋਈ ਸੀ ਜੀ।
ਇੰਨੀ ਪੁਰਾਣੀ ਗੱਲ ਤੁਸੀਂ ਅੱਜ ਇੰਨੀ ਦੇਰ ਬਾਅਦ ਆ ਰਹੇ ਹੋ?
ਹਾਂਜੀ। ਜੀ ਅਸੀਂ ਸਾਡਾ ਕੀ ਸੀ, ਜਦੋਂ ਸਾਨੂੰ ਜਗਤਾਰ ਐਸਆਈ ਕੋਲ ਸੀ, ਉਹਨੇ ਸਾਨੂੰ ਦੋ ਮਹੀਨੇ ਪਹਿਲਾਂ ਲਮਕਾ ਰੱਖਿਆ ਕਿ ਡਾਕਟਰ ਸਾਹਿਬ ਬਾਹਰ ਚਲੇ ਗਏ ਸੀ, ਉਹਨਾਂ ਦੇ ਸਾਈਨ ਤੋਂ ਬਗੈਰ ਕਿ ਕੋਈ ਕਾਰਵਾਈ ਨਹੀਂ ਸ਼ੁਰੂ ਕਰਦੇ ਗੇ।
ਇਹ ਛੇ ਮਹੀਨੇ ਪੁਰਾਣੀ ਗੱਲ ਹੈ ਜੀ ਮੇਰਾ ਕਹਿਣ ਦਾ।
ਪ੍ਰੈਗਨੈਂਟ ਸੀਗੇ ਜੀ।
ਪ੍ਰੈਗਨੈਂਟ ਸੀ ਜੀ। ਪ੍ਰੈਗਨੈਂਸੀ ਤੋਂ ਬਾਅਦ ਵੀ ਮੈਂ ਬੱਚਾ ਮੇਰੇ ਹੋਣ ਵਾਲਾ ਸੀਗਾ ਜੀ, ਹੁਣ ਬੱਚਾ ਮੇਰਾ ਦੋ ਢਾਈ ਮਹੀਨਿਆਂ ਦਾ ਹੋਇਆ ਗਾ ਜੀ, ਵੀ ਬੱਚਾ ਨਿਆਣਾ ਸੀਗਾ ਇਸ ਕਰਕੇ ਸਾ
ਜੀ ਵੀ ਪ੍ਰੈਗਨੈਂਟ ਸੀ, ਵੀ ਬਾਂਹ ਤੇ ਵੀ ਫ੍ਰੈਕਚਰ ਸੀਗੇ।
ਇੱਕ ਮਿੰਟ ਜੀ, ਤੁਸੀਂ ਨਾ
ਬਾਂਹ 'ਤੇ ਫ੍ਰੈਕਚਰ ਸੀ।
ਹੁਣ ਤੁਸੀਂ ਕਿਸੇ ਉੱਚ ਅਧਿਕਾਰੀਆਂ ਨੂੰ ਮਿਲੇ ਹੋ ਪੁਲਿਸ ਤੋਂ?
ਅਸੀਂ ਜੀ D S S S P ਨੂੰ ਬਠਿੰਡੇ ਮੌਰ ਦਾ ਮਾ ਬਠਿੰਡੇ ਮਿਲੇ ਸੀ ਜੀ, ਉਹਨਾਂ ਨੇ ਸਾਨੂੰ ਡੀ ਐਸ ਪੀ ਨੂੰ ਮਾਰਕਰ ਕੀਤਾ ਸੀਗਾ ਅਤੇ ਉਹਨਾਂ ਕੋਲ ਵੀ ਅਸੀਂ ਦੋ ਤਿੰਨ ਗੇੜੇ ਲਾਏ, ਆਪ ਤਾਂ ਉਹ ਮਿਲੇ ਨਹੀਂ, ਉਹਨਾਂ ਦੇ ਰੀਡਰ ਨੇ ਸਾਡੇ ਤੋਂ ਸਾਈਨ ਕਰਵਾ ਲਏ, ਕਹਿੰਦੇ ਅਸੀਂ ਫੋਨ ਕਰਾਂਗੇ ਅਤੇ ਛਾਣਬੀਨ ਕਰਾਂਗੇ, ਉਸ ਤੋਂ ਬਾਅਦ ਕੋਈ ਛਾਣਬੀਨ ਨਹੀਂ ਹੋਈ ਜੀ।
ਕਿਹੜਾ ਡੀਐਸਪੀ?
ਮੌੜ ਸੀਗੇ ਜੀ, ਉਹਨਾਂ ਦਾ ਨਾਮ ਤਾਂ ਪਤਾ ਨਹੀਂ ਗਾ, ਐਸ ਐਸ ਪੀ ਨੇ ਸਾਨੂੰ ਮਾਰਕ ਕੀਤਾ ਸੀ ਬਠਿੰਡੇ।
ਠੀਕ।
ਨਹੀਂ, ਪਿੰਡ ਵਾਲੇ ਕੀ ਕਹਿੰਦੇ ਨੇ ਜੀ ਤੁਹਾਡੇ ਤੁਹਾਡੀ ਤੁਹਾਡੇ ਨਾਲ ਹਮਦਰਦੀ ਹੈ ਉਹਨਾਂ ਨਾਲ?
ਪਿੰਡ ਵਾਲਿਆਂ ਦੀ ਸਾਰਿਆਂ ਦੀ ਜੀ ਸਾਡੇ ਨਾਲ ਹਮਦਰਦੀ, ਇਹਨਾਂ ਦੇ ਘਰੇ ਇਹਨਾਂ ਦੇ ਆਪਦੇ ਸਕੇ ਸਤੇਲੇ ਵੀ ਨਹੀਂ ਜਾਂਦੇ ਜੀ। ਜੇ ਕੋਈ ਸਾਡੇ ਘਰੇ ਆਉਂਦਾ ਸੀਗਾ, ਇਹ ਐਂ ਕਹਿੰਦਾ ਗਾ ਵੀ ਮੈਂ ਸਭ ਨੂੰ ਦੇਖੂੰਗਾ ਜਿਹੜੀ ਇਹਨਾਂ ਦੀ ਮਦਦ ਕਰਦੇ ਹੈਗੇ, ਕਹਿੰਦਾ ਮੈਂ ਇਹਨਾਂ ਦੇ ਸਾਰੇ ਘਰਾਂ 'ਚ ਪੱਲੀਆਂ ਵਸਾ ਦੂੰਗਾ, ਇਹ ਗੱਲ ਇੱਥੋਂ ਤੱਕ ਵੀ ਕਹਿਤੀ ਜੀ ਗੱਲ।
ਨਹੀਂ, ਫਿਰ ਉਹ ਲੋਕ ਕੋਈ ਨਹੀਂ ਤੁਹਾਡੇ ਨਾਲ ਖੜਦਾ?
ਜੀ ਪਿੰਡ ਦੀ ਪਹਿਲਾਂ ਪਹਿਲਾਂ ਸ਼ੁਰੂ 'ਚੋਂ ਸਰਪੰਚ ਮੈਂਬਰ ਕਹਿੰਦੇ ਸੀਗੇ ਜੀ, ਡਰਦੇ ਸੀ, ਜਦੋਂ ਉਹਨਾਂ ਨੂੰ ਵੱਡੇ ਲੀਡਰਾਂ ਦੀ ਸਪੋਰਟ ਮਿਲ ਗਈ, ਸਰਪੰਚ ਮੈਂਬਰ ਵੀ ਕੀ ਕਰ ਸਕਦੇ ਹੈਗੇ ਜੀ।
ਫਿਰ ਮਤਲਬ ਡਰਦੇ ਆ ਜੀ ਤੁਹਾਡੇ? ਤੁਹਾਡਾ ਰੌਲਾ ਕੀ ਹੈ ਜੀ ਵੈਸੇ ਐਕਚੁਅਲੀ?
ਰੌਲਾ ਕੋਈ ਵੀ ਨਹੀਂ ਸੀ ਜੀ, ਬਸ ਮੇਰੀ ਵੀ ਐਂ ਨੋਰਮਲ ਗੱਲਾਂ 'ਚ ਜਦੋਂ ਮੇਰੇ ਬੰਦੇ ਨੂੰ ਗੰਦੇ ਗੰਦੇ ਕਮੈਂਟ ਕਰਦੇ ਸੀ ਵੀ ਬਸ ਐਂ ਵੀ ਕਹਿਣ ਲੱਗ ਗਏ ਸੀਗੇ ਵੀ ਵੀ ਇਹ ਆਏਂ ਆ ਗਏ ਸੀ, ਵੀ ਮੰਨ ਲਓ ਵੀ ਕਹਿੰਦੇ ਕਿ ਆਏ ਇਹ ਆਏਂ ਆ ਗਾ, ਇਹ ਕੁੜੀਆਂ ਵਰਗਾ ਬੁੜੀਆਂ ਵਰਗਾ ਗਾ, ਜਨਾਨੜਾ ਗਾ, ਕਹਿੰਦਾ ਖੁਸਰਾ ਗਾ ਜੀ, ਇੱਥੋਂ ਤੱਕ ਗੱਲ ਕਹਿਤੀ ਸੀਗੀ ਮੇਰੇ ਬੰਦੇ ਨੂੰ।
ਕਿਉਂ ਕਰਦਾ ਸੀਗਾ?
ਜਦੋਂ ਮੈਂ ਇਹ ਗੱਲ 'ਤੇ ਵਿਰੋਧ ਕੀਤਾ ਤਾਂ ਉਹਨਾਂ ਨੇ ਮੂਹਰੋਂ ਅੱਗੇ ਕਹਿੰਦੇ ਕਿ ਅਸੀਂ ਤਾਂ ਕਹਾਂਗੇ, ਕਹਿੰਦੇ ਕਿ ਤੁਸੀਂ ਕਰ ਲਓ ਜਿਹੜਾ ਕੁਛ ਕਰਨਾ ਗਾ।
ਠੀਕ ਹੈ ਜੀ।
ਵੀ ਇਸ ਗੱਲ ਤੋਂ ਲੜਾਈ ਵੱਧ ਗਈ। ਜਦੋਂ ਅਸੀਂ ਜਵਾਬ ਦਿੱਤਾ ਵੀ ਮੇ ਮੇਰੇ ਇੱਕ ਬੇਟੀ ਪਹਿਲਾਂ ਗੀ, ਦੂਸਰਾ ਬੱਚਾ ਹੋਣ ਵਾਲਾ ਸੀਗਾ ਜੀ, ਜਦੋਂ ਇਸ ਗੱਲ ਦਾ ਮੈਂ ਵਿਰੋਧ ਕੀਤਾ, ਉਹਨਾਂ ਦੇ ਬੇਟੇ ਨੇ ਵੀ ਇੱਕ ਨਹੀਂ ਸੁਣੀ ਅਤੇ ਮੈਨੂੰ ਕੁੱਟਣ ਪੈ ਗਿਆ ਜੀ। ਨਾਲੇ ਕੁੜੀ ਨੇ ਪਹਿਲਾਂ ਮੈਨੂੰ ਧੂੰ ਘੜੀਸ ਕਰ ਲਈ ਗਈ, ਕੁੱਟ ਮਾਰ ਕੀਤੀ, ਥੱਪੜ ਥੁੱਪੜ ਕੁੜੀ ਨੇ ਮਾਰੇ ਨਹੀਂ, ਉਹਦੇ ਪਿਓ ਨੇ ਫੜ ਕੇ ਮੈਨੂੰ ਪਹਿਲਾਂ ਸਿੱਟ ਲਿਆ, ਉਹਦਾ ਪਿਓ ਨੇ ਪਹਿਲਾਂ ਸ਼ੁਰੂਆਤ ਕੀਤੀ ਸੀ ਜੀ। ਆਪਦੇ ਪਿਓ ਨੂੰ ਸਮਝਾਉਣ ਦੀ ਬਜਾਏ ਜੀ ਉਸਨੇ ਸਾਡੇ 'ਤੇ ਹਮਲਾ ਕੀਤਾ।
ਤੁਹਾਡੇ ਘਰ ਨੇੜੇ ਤੇੜੇ ਨੇ ਜੀ ਆਪਸ ਵਿੱਚ?
ਹਾਂਜੀ, ਸਾਡੇ ਬਾਹਰ 'ਚ ਹੀ ਸਾਹਮਣੇ ਘਰ ਹੈਗਾ ਜੀ।
ਹੁਣ ਮੰਗ ਕੀ ਹੈ ਤੁਹਾਡੀ? ਮੰਗ ਕੀ ਹੈਗੀ?
ਮੰਗ ਤਾਂ ਜੀ ਅਸੀਂ ਐਂ ਚਾਹੁੰਦੇ ਹੈਗੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਵੀ ਜਿੰਨੇ ਵੀ ਮੁਲਜ਼ਮਾਂ ਦਾ ਨਾਮ ਕੱਢਿਆ ਗਿਆ ਗਾ ਪਰਚੇ 'ਚੋਂ, ਵੀ ਉਹ ਵਿੱਚ ਪਰਚੇ 'ਚ ਦਰਜ ਕਰਵਾਇਆ ਜਾਵੇ।
ਤੁਸੀਂ ਕਿੰਨੇ ਜਣਿਆਂ ਦਾ ਨਾਮ ਦਰਜ ਕਰਾਇਆ ਸੀ?
ਅਸੀਂ ਚਾਰ ਜਾਣਿਆਂ ਦਾ ਕਰਵਾਇਆ ਸੀਗਾ ਜੀ।
ਪਰਚਾ ਲੜਾਈ ਝਗੜੇ ਦਾ?
ਹਾਂਜੀ, ਲੜਾਈ ਝਗੜੇ ਦਾ।
ਕਦੋਂ ਹੋਇਆ ਪਰਚਾ?
ਕੌਣ ਕੌਣ ਸੀ ਉਹਦੇ 'ਚ ਇਨਵੋਲਵ?
ਛੇ ਮਹੀਨੇ ਹੋ ਗਏ।
ਪਰਚਾ ਹੋਇਆ ਕਦੋਂ ਇਹ?
ਪਰਚਾ
ਐਫ ਆਈ ਆਰ ਹੈਗਾ ਆਪਣੇ ਕੋਲ?
ਐਫ ਆਈ ਆਰ ਹਾਂਜੀ ਹੈਗੀ ਹੈ।
ਨਹੀਂ, ਉਹਨਾਂ ਨੇ ਪੁਲਿਸ ਨੇ ਬੰਦੇ ਕੱਢਤੇ ਚੋਂ?
ਹਾਂਜੀ, ਬੰਦਿਆਂ ਦੇ ਨਾਮ ਕੱਢ ਕੇ ਵੀ ਉਹਨਾਂ ਨੇ ਸਿਰਫ ਇੱਕ ਅਮ, ਇਕੱਲੇ ਹਰ ਹਰਪ੍ਰੀਤ ਸਿੰਘ ਘੈਂਟ ਦੇ ਨਾਮ ਇਕੱਲਾ ਪਰਚਾ ਦਰਜ ਕੀਤਾ ਗਾ ਜੀ।
ਥੋੜਾ ਜਾਣੀ ਕਿ ਰੋਲ ਦੂਜਿਆਂ ਦਾ ਵੀ ਸੀਗਾ।
ਹਾਂਜੀ, ਦੋ ਇੱਕ।